ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਗੱਲ ਕਰਦੇ ਹਾਂ ਸ਼੍ਰੋਮਣੀ ਕਮੇਟੀ ਦੀ। ਇਹਨਾਂ ਦੇ ਜਿਹੜੇ ਕੀਤੇ ਹੋਏ ਪਾਪ ਨੇ ਉਹ ਤੁਹਾਡੇ ਸਾਹਮਣੇ ਲੈ ਕੇ ਆਇਆ। ਤੁਸੀਂ ਆਪਣੇ ਵੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ, ਸਾਰੀ ਵੀਡੀਓ ਦੇਖਣ ਤੇ ਸੁਣਨ ਤੋਂ ਬਾਅਦ ਦੇ ਵਿੱਚ। ਸਭ ਤੋਂ ਵੱਡਾ ਪਾਪੀ ਉਹ ਹੁੰਦਾ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦਾ ਵੀ ਆ ਤੇ ਸਮਝਦਾ ਵੀ ਆ, ਤੇ ਸਮਝਦਾ ਇਤਿਹਾਸ ਨੂੰ ਵੀ ਆ ਕਿ ਸਾਡਾ ਇਤਿਹਾਸ ਕੀ ਆ। ਫਿਰ ਸਰਕਾਰਾਂ ਤੋਂ ਪੈਸੇ ਲੈ ਕੇ ਇਤਿਹਾਸ ਨੂੰ ਬੇਇਤਿਹਾਸ ਕਰਨਾ, ਉਹ ਸਭ ਤੋਂ ਵੱਡਾ ਗਰਕਿਆ ਹੋਇਆ ਪਾਪੀ ਹੁੰਦਾ ਕਿ ਲੈ ਤਾਂ ਗੁਰੂ ਦੀ ਗੋਲਕ ਵੀ ਖਾਂਦਾ ਤੇ ਉੱਤੋਂ ਦੀ ਸਰਕਾਰਾਂ ਤੋਂ ਪੈਸੇ ਵੀ ਲੈਂਦਾ, ਸਿਰਫ ਸਰਕਾਰੀ ਪੁਰਜਾ ਮਸ਼ੀਨਰੀ ਬਣ ਕੇ ਕੰਮ ਕਰਦਾ। ਇਹ ਆਪਾਂ ਗੱਲ ਕਰਦੇ ਹਾਂ ਆ ਜਿੰਨਾ ਵੀ ਟੋਲਾ ਤੁਹਾਨੂੰ TV ਦੀ ਸਕਰੀਨ ਤੇ ਦਿਖਾ ਰਹੇ ਹਾਂ, ਇਹਦੇ ਵਿੱਚ ਦੋ ਇਤਿਹਾਸਕਾਰ ਨੇ। ਕਈਆਂ ਨੂੰ ਇਹ ਵੀਡੀਓ ਬੁਰੀ ਵੀ ਲੱਗਦੀ ਹੋਊਗੀ ਕਿਉਂਕਿ ਇੰਨੇ ਧਿਆਨ ਦੇ ਨਾਲ ਇਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਕੋਈ ਪੜ੍ਹਦਾ ਨਹੀਂ ਨਾ ਹੈਗਾ, ਕਿ ਇਹ ਮਿੱਠੇ 'ਚ ਜ਼ਹਿਰ ਦਿੰਦੇ ਨੇ ਦੋਨੇ। ਇਹ ਜਿਹੜੇ ਬਾਕੀ ਆਹ ਟੋਲਾ ਬੈਠਾ, ਇਹਦੇ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਨਾਲ ਪਤਾ, ਇਸ ਟੋਲੇ ਬਾਰੇ ਦੇ ਵਿੱਚ ਇਹ ਟੋਲੇ ਬਾਰੇ ਤੁਹਾਨੂੰ ਪਤਾ ਹੀ ਆ। ਸ਼੍ਰੋਮਣੀ ਕਮੇਟੀ ਬਣਾਈ ਕਿਉਂ ਗਈ ਸੀ? ਇਤਿਹਾਸ ਨੂੰ ਸਾਂਭਣ ਦੇ ਲਈ। ਪਰ ਹੋ ਗਿਆ ਉਲਟਾ। ਸ਼੍ਰੋਮਣੀ ਕਮੇਟੀ ਜਦੋਂ ਸੱਤਾ 'ਚ ਆਈ, ਉਸ ਤੋਂ ਦਸ ਸਾਲ ਬਾਅਦ ਯਾਨੀ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇਤਿਹਾਸ ਨੂੰ ਬੇਇਤਿਹਾਸ ਕਰਨਾ ਸ਼ੁਰੂ ਕਰ ਦਿੱਤਾ। ਪੁਰਾਣੀਆਂ ਇਮਾਰਤਾਂ ਢਾਹ ਕੇ, ਜਿਹੜੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਸੀ, ਤੁਸੀਂ ਬਾਹਰਲੇ ਮੁਲਕਾਂ ਦੀਆਂ ਸਰਕਾਰਾਂ ਦੇਖ ਲਓ, ਉਹ ਆਪਣੀਆਂ ਪੁਰਾਣੀਆਂ ਇਮਾਰਤਾਂ ਨਹੀਂ ਢਾਉਂਦੀਆਂ। ਪਾਕਿਸਤਾਨ ਦੇ ਵਿੱਚ ਵੀ ਦੇਖ ਲਓ, ਉੱਥੇ ਵੀ ਸਾਡੇ ਜਿਹੜੇ ਪੁਰਾਣੀਆਂ ਇਮਾਰਤਾਂ ਨੇ ਉਹ ਉਵੇਂ ਦੀ ਉਵੇਂ ਹੀ ਨੇ। ਪਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤੇ ਇੱਥੇ ਕੋਈ ਵੀ ਪੁਰਾਣੀ ਇਮਾਰਤ ਨਹੀਂ ਛੱਡੀ। ਕਾਰ ਸੇਵਾ ਦੇ ਨਾਂ ਦੇ ਉੱਤੇ ਇਹਨਾਂ ਅਖੌਤੀ ਅਕਾਲੀਆਂ ਨੇ ਤੇ ਆਹ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਢਾਹ ਢੇਰੀ ਕਰ ਦਿੱਤੀਆਂ ਸਰਕਾਰਾਂ ਨਾਲ ਮਿਲ ਕੇ, ਯਾਨੀ ਸਰਕਾਰਾਂ ਦੇ ਤਲਵੇ ਝੱਟ ਇਹ ਲਾਣਾ ਜਿਹੜਾ ਤੁਹਾਨੂੰ TV ਦੀ ਸਕਰੀਨ ਤੇ ਦਿਖਾ ਰਹੇ ਹਾਂ। ਹੁਣ ਦੁੱਖ ਦੀ ਗੱਲ ਇਹ ਆ ਕਿ ਪਿਛਲੇ ਚਾਰ ਸਾਲ ਤੋਂ ਇਹਨਾਂ ਨੂੰ ਇੱਕ ਸਵਾਲ ਸਿੱਖ ਆਫ ਅਮਰੀਕਾ ਵੱਲੋਂ ਕੀਤਾ ਜਾਂਦਾ। ਚਾਰ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, ਕਿਉਂਕਿ ਇਹਨਾਂ ਨੂੰ ਲੈਟਰ ਵੀ ਲਿਖ ਕੇ ਭੇਜੇ ਗਏ ਨੇ। ਆ ਜਿਹੜੇ ਦੋ ਇਤਿਹਾਸਕਾਰ ਨੇ, ਇਹਨਾਂ ਦੀਆਂ ਫੋਟੋਆਂ ਲਾ ਕੇ ਇਹਨਾਂ ਨੂੰ ਵੀ ਕਈ ਵਾਰੀ ਪੁੱਛਿਆ ਗਿਆ, ਪਰ ਇਹ ਵੀ ਦੰਦਲ ਪਈ ਹੋਈ ਹੈ ਇਹਨਾਂ ਦੇ ਵੀ। ਉਹ ਇਤਿਹਾਸਕਾਰ ਨੇ, ਇਤਿਹਾਸ ਦੇ ਜਾਣੂ ਨੇ, ਪਰ ਇਹਦੇ ਬਾਰੇ ਇਹਨਾਂ ਨੂੰ ਪਤਾ ਨਹੀਂ, ਕਿਉਂਕਿ ਸਰਕਾਰੀ ਨੇ ਨਾ, ਸਰਕਾਰਾਂ ਤੋਂ ਫੰਡ ਮਿਲਣਾ ਬੰਦ ਹੋ ਜਾਊਗਾ ਜੇ ਬੋਲਣਗੇ, ਇਸ ਕਰਕੇ ਬੋਲਦੇ ਨਹੀਂ। ਐਵੇਂ ਸ਼੍ਰੋਮਣੀ ਕਮੇਟੀ ਨਹੀਂ ਬੋਲਦੀ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਜਿਹੜੀ ਸਰਕਾਰੀ ਹੈ। ਜਿਹੜੇ ਬਾਕੀ ਗੁਰੂ ਘਰ ਨੇ ਉਹ ਸ਼੍ਰੋਮਣੀ ਕਮੇਟੀ ਦੇ ਮੂੰਹ ਬੰਨੀ ਦੇਖਦੇ ਨੇ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਗੂ ਨੇ ਉਹ ਜਵਾਬ ਦੇਣ, ਅਸੀਂ ਨਾ ਦਈਏ। ਉਹ ਵੀ ਚੁੱਪ ਨੇ, ਕਿਉਂਕਿ ਹੁਣ ਬੋਲੇ ਤਾਂ ਬੋਲੇ ਕੌਣ?
ਹੁਣ ਇਹ ਸ਼੍ਰੋਮਣੀ ਕਮੇਟੀ ਦੇ ਆਗੂਆਂ ਨੂੰ, ਆ ਜੋ ਇਤਿਹਾਸਕਾਰ ਬਣੇ ਹੋਏ ਨੇ, ਇਹਨਾਂ ਨੂੰ ਇੱਕ ਸਵਾਲ ਪੁੱਛਦੇ ਆ। ਹੁਣ ਸ਼੍ਰੋਮਣੀ ਕਮੇਟੀ ਦੇ ਆਗੂਆਂ ਨੂੰ ਤੇ ਆ ਜੋ ਇਤਿਹਾਸਕਾਰ ਬਣੇ ਹੋਏ ਨੇ ਇਹਨਾਂ ਨੂੰ ਇਹ ਸਵਾਲ ਪੁੱਛਦੇ ਕਿਉਂ ਆ? ਇਸ ਕਰਕੇ ਪੁੱਛਦੇ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਗੁਰੂ ਦੀ ਗੋਲਕ ਦੇ ਨਾਲ ਉਹ ਪਲਦੇ ਨੇ, ਤਨਖਾਹਾਂ ਲੈਂਦੇ ਨੇ, ਪੈਸਾ ਖਾਂਦੇ ਨੇ, ਆਪਣੇ ਢਿੱਡ ਪਾਲਦੇ ਨੇ, ਬਾਦਲਾਂ ਦੇ ਢਿੱਡ ਵੀ ਪਾਲਦੇ ਨੇ ਤੇ ਸਰਕਾਰਾਂ ਤੋਂ ਪੈਸੇ ਵੀ ਲੈਂਦੇ ਨੇ ਇਤਿਹਾਸ ਨੂੰ ਬੇਇਤਿਹਾਸ ਕਰਨ ਦੇ ਲਈ। ਐਵੇਂ ਜਿਵੇਂ ਹੀ ਆਹ ਦੋ ਨੇ ਜੋ ਇਤਿਹਾਸਕਾਰ ਬਣੇ ਹੋਏ ਨੇ, ਇਹ ਵਿਦੇਸ਼ਾਂ ਦੇ ਵਿੱਚ ਗੁਰਦੁਆਰਿਆਂ 'ਚ ਘੁੰਮਦੇ ਨੇ, ਗੁਰਦੁਆਰਿਆਂ ਦੀਆਂ ਕਮੇਟੀਆਂ ਤੋਂ ਪੈਸੇ ਲੈਂਦੇ ਨੇ, ਆਪਣੇ ਪਰਿਵਾਰ ਪਾਲਦੇ ਨੇ, ਸਰਕਾਰਾਂ ਤੋਂ ਪੈਸੇ ਲੈਂਦੇ ਨੇ, ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ। ਮਿੱਠਾ ਜਿਵੇਂ ਆਪਾਂ ਕਹਿੰਦੇ ਨਾ ਕਿ ਮਿੱਠੇ 'ਚ ਜ਼ਹਿਰ ਦਿੰਦੇ ਨੇ, ਇਹ ਮਿੱਠੇ 'ਚ ਜ਼ਹਿਰ ਦਿੰਦੇ ਨੇ। ਕਿਤਾਬਾਂ 'ਚ ਚੰਗੀਆਂ ਗੱਲਾਂ ਲਿਖ ਕੇ ਵਿੱਚ ਇਤਿਹਾਸ ਨੂੰ ਬੇਇਤਿਹਾਸ ਕਰ ਜਾਂਦੇ ਨੇ। ਜੇ ਕਿਤੇ ਇਹ ਸੱਚ ਲਿਖਦੇ ਹੁੰਦੇ ਹੁਣ ਨੂੰ ਦੁਨੀਆ ਤੇ ਥੋੜ੍ਹਾ ਹੋਣਾ ਸੀ, ਮਾਰ ਦੇਣਾ ਸੀ ਸਰਕਾਰਾਂ ਨੇ ਇਹਨਾਂ ਨੂੰ। ਇਹ ਤਾਂ ਆਰਾਮ ਨਾਲ ਹਲ ਹਲ ਕਰਦੇ ਘੁੰਮਦੇ ਫਿਰਦੇ ਨੇ ਕਿਉਂਕਿ ਸਰਕਾਰੀ ਨੇ। ਹੁਣ ਇਹ ਸਰਕਾਰੀ, ਸੌਰੀ ਬੋਲਣਾ ਪੈਂਦਾ ਕਿ ਸਰਕਾਰੀ ਗੁੰਡਿਆਂ ਨੂੰ ਹੀ ਕਹਿ ਕਹਿ ਸਕਦੇ ਹਾਂ ਕਿ ਇਹਨਾਂ ਗੁੰਡਿਆਂ ਨੂੰ ਇੱਕ ਸਵਾਲ ਦਾ ਜਵਾਬ ਮੰਗਦੇ ਆ, ਇਹਨਾਂ ਨੂੰ ਦੇਣਾ ਵੀ ਪਊਗਾ, ਕਿਉਂਕਿ ਇਹ ਗੁਰੂ ਦਾ ਖਾਂਦੇ ਨੇ, ਗੁਰੂ ਦੀ ਗੋਲਕ ਖਾਂਦੇ ਨੇ ਤੇ ਸੰਗਤ ਦਾ ਫਰਜ਼ ਵੀ ਬਣਦਾ ਤੇ ਇਹਨਾਂ ਨੂੰ ਪੁੱਛਣ ਕਢਾ ਕੇ। ਇਹਨਾਂ ਨੂੰ ਇੱਕ ਹੁਣ ਆਹ ਫੋਟੋ ਦਿਖਾਉਨੇ ਆ, ਇੱਕ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਅੰਮ੍ਰਿਤ ਪਹਿਲੀ ਵਾਰੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਛਕਾਇਆ ਸੀ। ਇਹਦੇ ਦਰਸ਼ਨ ਵੀ ਕਰਾਏ ਜਾਂਦੇ ਨੇ, ਹਰ ਰੋਜ਼ ਸੰਗਤ ਦਰਸ਼ਨ ਕਰਦੀ ਆ। ਦੂਜੇ ਪਾਸੇ ਜਿਹਤੇ ਕ੍ਰਾਸ ਮਾਰਿਆ ਜਾਂਦਾ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਖੰਡਾ ਬਣਾ ਕੇ ਪੇਸ਼ ਕੀਤਾ, ਕੀਤਾ ਕਿਹਨੇ? ਸ਼੍ਰੋਮਣੀ ਕਮੇਟੀ ਨੇ। ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਮਾਸਟਰ ਤਾਰਾ ਚੰਦ ਜਿਹੜਾ ਤਾਰਾ ਸਿੰਘ ਬਣਾ ਕੇ ਪੇਸ਼ ਕੀਤਾ ਨਹਿਰੂ ਨੇ, ਤੇ ਮਜੀਠੀਏ ਤੇ ਪਟਿਆਲੇ ਵਾਲੇ ਕੰਜਰ, ਇਹਨਾਂ ਨੇ ਸਿਆਸਤ ਖੇਡੀ ਤੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕਰ ਦਿੱਤਾ। ਉਹੀ ਖੰਡਾ ਬਣਾ ਕੇ ਝੰਡਿਆਂ ਤੇ ਲਾ ਦਿੱਤਾ, ਉਹੀ ਉਹ ਤੋਂ ਬਾਅਦ ਦੀਵਾਰਾਂ ਤੇ ਲੱਗਣ ਲੱਗ ਗਿਆ, ਰੁਮਾਲਿਆਂ ਤੇ ਲੱਗ ਗਿਆ, ਅੱਜ ਤੱਕ ਕਿੱਥੇ ਨਹੀਂ ਲੱਗਿਆ ਹੋਇਆ ਇਹ। ਪਰ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਇਹ ਖੰਡਾ ਹੈ ਨਹੀਂ। ਖੰਡਾ ਸੰਗਤੇ ਤੁਹਾਨੂੰ ਦਿਖਾ ਰਹੇ ਹਾਂ TV ਦੀ ਸਕਰੀਨ ਤੇ, ਤੁਸੀਂ ਦੇਖ ਰਹੇ ਹੋ। ਇਹ ਸਭ ਤੋਂ ਵੱਡੀ ਘੋਰ ਬੇਅਦਬੀ ਗੁਰੂ ਘਰਾਂ ਦੀਆਂ ਕਮੇਟੀਆਂ ਆਪਣੇ ਹੱਥਾਂ ਨਾਲ ਕਰਦੀਆਂ ਨੇ, ਹਰ ਰੋਜ਼ ਕਰਦੀਆਂ ਨੇ, ਕਿਉਂਕਿ ਪਟਿਆਲੇ ਵਾਲੇ ਕੰਜਰਾਂ ਦੇ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਉਹ ਕੌਣ ਸੀ। ਅੱਜ ਕੰਜਰਾਂ ਦਾ ਲੋਗੋ ਖੰਡਾ ਬਣਾ ਕੇ ਪੇਸ਼ ਕੀਤਾ ਜਾਂਦਾ, ਇਹ ਤੋਂ ਵੱਡਾ ਪਾਪ, ਘੋਰ ਪਾਪ ਹੋਰ ਕਿਹੜਾ ਹੋ ਸਕਦਾ?
ਹੁਣ ਇਹ ਇਤਿਹਾਸਕਾਰ ਨਹੀਂ ਬੋਲਣਗੇ ਸਰਕਾਰੀ, ਤੇ ਸਰਕਾਰੀ ਟੋਲਾ ਆਹ ਜਿਹੜਾ ਸ਼੍ਰੋਮਣੀ ਕਮੇਟੀ ਵਾਲਾ ਇਹ ਵੀ ਨਹੀਂ ਬੋਲੂਗਾ, ਕਿਉਂਕਿ ਚੋਰ ਉਚੱਕੇ ਸਾਰੇ ਇਕੱਠੇ ਨੇ। ਪਰ ਗੁਰੂ ਦੀ ਇਹ ਸੰਗਤ ਤੇ ਤੁਹਾਡਾ ਵੀ ਤਾਂ ਫਰਜ਼ ਬਣਦਾ ਨਾ ਕਿ ਪੁੱਛੋ। ਹੁਣ ਕਿੰਨਾ ਮੀਡੀਆ, ਕਈਆਂ ਨੇ ਤਾਂ ਆਪਣੇ ਮਗਰ ਖਾਲਸਾ ਲਾ ਲਿਆ, ਉਹਨਾਂ ਦੇ ਰੇਡੀਓ ਸਟੇਸ਼ਨ ਵੀ ਚੱਲਦੇ ਨੇ, ਕਈਆਂ ਦੇ TV ਵੀ ਚੈਨਲ ਵੀ ਚੱਲਦੇ ਨੇ, YouTube channel ਵੀ ਨੇ, ਪਰ ਇਹ ਸਵਾਲ ਕੋਈ ਵੀ ਨਹੀਂ ਪੁੱਛੂਗਾ, ਨਾ ਇਤਿਹਾਸਕਾਰਾਂ ਨੂੰ ਤੇ ਨਾ ਸ਼੍ਰੋਮਣੀ ਕਮੇਟੀ ਨੂੰ ਵੀ ਦੱਸੋ ਇਹ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਜੋ ਥੱਲਿਓਂ ਚੌੜਾ ਜੋ ਉੱਤੋਂ ਚੌੜਾ, ਇਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਹਟਾਉਂਦੇ ਕਿਉਂ ਨਹੀਂ? ਇਹ ਸਵਾਲ ਕੋਈ ਵੀ ਨਹੀਂ ਕਰੂਗਾ। ਪਰ ਗੁਰੂ ਦੀ ਇਹ ਸੰਗਤ ਤੇ ਤੁਸੀਂ ਸਵਾਲ ਜ਼ਰੂਰ ਕਰਿਆ ਕਰੋ, ਤਦ ਹੀ ਸਾਡਾ ਇਤਿਹਾਸ ਸਾਂਭਿਆ ਜਾਊਗਾ। ਇਹ ਸਭ ਤੋਂ ਵੱਡਾ ਘੋਰ ਪਾਪ ਹੋ ਰਿਹਾ ਗੁਰੂ ਘਰਾਂ ਦੇ ਵਿੱਚ, ਜੋ ਪਟਿਆਲੇ ਵਾਲਿਆਂ ਦੇ ਕੰਜਰਾਂ ਦੇ ਲੋਗੋ ਨੂੰ ਖੰਡਾ ਬਣਾ ਕੇ ਦਿਖਾਇਆ ਜਾਂਦਾ। ਇਹ ਸਭ ਤੋਂ ਵੱਡਾ ਘੋਰ ਪਾਪ ਆ, ਇਹ ਪਾਪ ਬੰਦ ਹੋਣਾ ਚਾਹੀਦਾ। ਸਿੱਖ ਆਫ ਅਮਰੀਕਾ ਉਦੋਂ ਤੱਕ ਆਵਾਜ਼ ਉਠਾਉਂਦਾ ਰਹੇਗਾ ਜਦ ਤੱਕ ਇਹ ਗੰਦ ਗੁਰਦੁਆਰਿਆਂ ਚੋਂ ਹਟ ਨਹੀਂ ਜਾਂਦਾ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।